ਭਾਰਤ ਪਾਕਿਸਤਾਨ ਦੇ ਸਥਿਤ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ ਸ਼ਮਾਈ ਸੱਭਿਆਚਾਰ ਮੇਲਾ 31 ਸਾਵਣ ਦੇ ਅਖੀਰਲੇ ਵੀਰਵਾਰ ਨੂੰ ਮਨਾਇਆ ਜਾਵੇਗਾ। ਸਰਹੱਦੀ ਕਸਬਾ ਖੇਮਕਰਨ ਨਜ਼ਦੀਕ ਪਿੰਡ ਮੀਆਂਵਾਲ ਵਿਖੇ ਭਾਰਤ ਪਾਕਿਸਤਾਨ ਸਰਹੱਦ ਤੇ ਬਿਲਕੁਲ ਜ਼ੀਰੋ ਲਾਈਨ ਤੇ ਧੰਨ ਧੰਨ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ ਜੋ ਸ਼ਮਾਈ ਮੇਲਾ 15 ਅਗਸਤ ਮੁਤਾਬਕ 31 ਸਾਵਣ ਦਿਨ ਵੀਰਵਾਰ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਮੇਲੇ ਵਿੱਚ ਪਹੁੰਚ ਰਹੇ ਕਲਾਕਾਰ ਮੈਂਡੀ ਕਾਲਰਾ ਤੇ ਏਕਮ ਚਨੋਲੀ ਆਪਣਾ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ। ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ, ਜਿਸ ਵਿੱਚ ਬਾਬਾ ਸਾਹਿਬ ਸਿੰਘ ਸਪੋਰਟਸ ਕਲੱਬ ਮਹਿਦੀਪੁਰ ਤੇ ਬਾਬਾ ਭੁਜਾਣਾ ਸਪੋਰਟਸ ਕਲੱਬ ਧਾਰੀਵਾਲ ਵਿਚਕਾਰ ਜੋ ਮੈਚ ਖੇਡਿਆ ਜਾਵੇਗਾ। ਗੁਰੂ ਕਾ ਲੰਗਰ ਸਾਰਾ ਦਿਨ ਚੱਲਦਾ ਰਹੇਗਾ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਚੱਲਦੀਆਂ ਰਹਿਣਗੀਆਂ। ਕੋਈ ਵੀ ਸੱਜਣ ਮੇਲੇ ਵਿੱਚ ਹਥਿਆਰ ਲੈ ਕੇ ਜਾਂ ਨਸ਼ਾ ਕਰਕੇ ਆਉਣ ਦੀ ਖੇਚਲ ਨਾ ਕਰੇ। ਵੱਲੋਂ ਸਮੂਹ ਧੰਨ ਧੰਨ ਬਾਬਾ ਸ਼ੇਖ ਬ੍ਰਹਮ ਜੀ ਪ੍ਰਬੰਧਕ ਕਮੇਟੀ ਵੱਲੋਂ। ਇਸ ਮੌਕੇ ਸੇਵਾਦਾਰਾਂ ਨੇ ਕੀ ਆਖਿਆ, ਆਓ ਸੁਣਦੇ ਹਾਂ।
ਬ੍ਰਹਮ ਜੀ ਦਾ ਸਾਲਾਨਾ ਮੇਲਾ 31 ਸਾਵਣ 15 ਅਗਸਤ ਦਿਨ ਵੀਰਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜਿਹੜੇ ਰੰਗਾਰੰਗ ਪ੍ਰੋਗਰਾਮ ਆ, ਮੈਂਡੀ ਕਾਲੜਾ ਤੇ ਏਕਮ ਪੰਜੋਲੀ ਜਿਹੜੇ ਆ ਚੰਡੌਲੀ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਆ ਕਬੱਡੀ ਜਿਹੜੀ ਜ਼ਿਲ੍ਹਾ ਪੱਧਰ ਦੀ ਕਰਾਈ ਜਾਵੇਗੀ। ਇਹ ਬਹੁਤ ਵਾਰ ਹੋਇਆ ਹੈ ਵੀ ਜਦੋਂ ਆਜ਼ਾਦੀ ਵਾਲੇ ਦਿਨ ਵੀ ਮੇਲਾ ਆ ਜਾਂਦਾ।
ਸੰਗਤਾਂ ਨੂੰ ਕੀ ਮੈਸੇਜ?
ਸੰਗਤਾਂ ਨੂੰ ਸਾਡਾ ਇਹੋ ਮੈਸੇਜ ਆ ਵੀ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਆਉਣ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇੱਕ ਬੇਨਤੀ ਆ ਸਾਡੀ ਵੀ ਕੋਈ ਵੀ ਜਿਹੜਾ ਸੱਜਣ ਆ, ਉਹ ਕਿਸੇ ਕਿਸਮ ਦਾ ਨਸ਼ਾ ਕਰਕੇ ਜਾਂ ਕੋਈ ਹਥਿਆਰ ਵਗੈਰਾ ਲੈ ਕੇ ਨਾ ਆਵੇ, ਜਿਹਦੇ ਵਿੱਚ ਜਿਹੜਾ ਹੈ ਵੀ ਮੇਲੇ ਦਾ ਡਿਸਪਲਿਨ ਭੰਗ ਹੋਵੇ।